ਸੇਵਾ, ਪਿਆਰ ਅਤੇ ਸਦਭਾਵ ਦੀ ਮੂਰਤ ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਦਸਵੀਂ ਬਰਸੀ ਮੌਕੇ ਜਿੱਥੇ ਪੂਰੇ ਪੰਜਾਬ ਤੋਂ ਇਲਾਵਾ ਵੱਖ-ਵੱਖ ਰਾਜਾਂ ਵਿੱਚ ਮੈਡੀਕਲ ਕੈਂਪ ਲਗਾਏ ਗਏ ਹਨ, ਉਸੇ ਲੜੀ ਦੇ ਤਹਿਤ ਜ਼ਿਲ੍ਹਾ ਤਰਨਤਾਰਨ ਵਿੱਚ ਅੱਜ ਇਸ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਸੈਂਕੜੇ ਮਰੀਜ਼ਾਂ ਨੇ ਅ, ਦਾ ਇਲਾਜ ਜਿਹੜਾ ਕਿ ਵੱਖ-ਵੱਖ ਮਾਹਿਰ ਡਾਕਟਰਾਂ ਵੱਲੋਂ ਕੀਤਾ ਗਿਆ। ਇਸ ਦੌਰਾਨ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਕੈਮਿਸਟ ਆਰਗੇਨਾਈਜੇਸ਼ਨ ਦਾ ਜਿੱਥੇ ਹਰ ਸਾਲ ਸਹਿਯੋਗ ਰਹਿੰਦਾ ਹੈ, ਉਸੇ ਲੜੀ ਤਹਿਤ ਇਸ ਸਾਲ ਵੀ ਉਹਨਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਹੈ। ਸਾਡੇ ਨਾਲ ਮੌਜੂਦ ਹਨ ਕੈਮਿਸਟ ਆਰਗੇਨਾਈਜੇਸ਼ਨ ਦੇ ਚੇਅਰਮੈਨ ਸ਼੍ਰੀ ਅ, ਸੁਖਬੀਰ ਸਿੰਘ ਜੀ ਸੱਗੂ। ਉਹਨਾਂ ਨਾਲ ਗੱਲ ਕਰਾਂਗੇ, ਕੀ ਕਹਿਣਾ ਚਾਹੁੰਦੇ ਹਨ। ਸਰ, ਤੁਹਾਡਾ ਸਵਾਗਤ ਹੈ jagbani 'ਚ। ਕੀ ਕਹਿਣਾ ਚਾਹੁੰਦੇ ਕੈਂਪ ਨੂੰ ਲੈ ਕੇ?
ਮੈਂ ਬਹੁਤ ਬਹੁਤ ਧੰਨਵਾਦੀ ਹਾਂ jagbani ਅਤੇ ਪੰਜਾਬ ਕੇਸਰੀ ਸਮੂਹ ਦਾ, ਉਹਨਾਂ ਵੱਲੋਂ ਹਰ ਸਾਲ ਲਗਾਏ ਜਾਣ ਵਾਲਾ ਕੈਂਪ, ਜੋ ਕਿ ਸ਼੍ਰੀਮਤੀ ਸਵਦੇਸ਼ ਜੀ ਚੋਪੜਾ ਜੀ ਦੇ ਦਸਵੇਂ ਬਰਸੀ ਦੇ ਉੱਤੇ ਮਨਾਇਆ ਜਾ ਰਿਹਾ। ਇਹਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਦਾ ਤੇ ਹਰ ਸਾਲ ਅਸੀਂ ਇਹਨਾਂ ਨਾਲ ਕੋਆਪਰੇਟ ਕਰਦੇ ਹਾਂ ਔਰ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ ਫ੍ਰੀ ਦਵਾਈਆਂ ਅਤੇ ਫ੍ਰੀ ਚੈੱਕਅਪ ਦਾ, ਉਹਦਾ ਸਾਡੇ ਤਰਨ ਤਾਰਨ ਅਤੇ ਹੋਰ ਪੰਜਾਬ ਨੂੰ ਜਿਹੜਾ ਲਾਭ ਹੋ ਰਿਹਾ ਹੈ, ਉਹਦੇ ਲਈ ਅਸੀਂ ਧੰਨਵਾਦੀ ਹਾਂ। ਔਰ ਇਸੇ ਤਰ੍ਹਾਂ ਦੇ ਕੈਂਪ ਜਿਹੜੇ ਆ ਹਮੇਸ਼ਾ ਲੱਗੇ ਰਹਿਣ ਔਰ ਗਰੀਬ ਔਰ ਜ਼ਰੂਰਤਮੰਦ ਦੀ ਜਿਹੜੀ ਆ ਉਹ ਹਮੇਸ਼ਾ ਜਿਹੜੀ ਆ ਇਸ ਤਰ੍ਹਾਂ ਇਹ ਜਿਹੜੀਆਂ ਸੰਸਥਾਵਾਂ ਇਹ ਅੱਗੇ ਆ ਕੇ ਤੇ ਉਹਨਾਂ ਦਾ ਸਾਥ ਦੇਣ। ਬਹੁਤ ਬਹੁਤ ਧੰਨਵਾਦੀ। ਮੈਂ ਰਮਨ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਔਰ ਇਹਨਾਂ ਵੱਲੋਂ ਜਿਹੜਾ ਇਹ ਸਾਨੂੰ ਜਿਹੜਾ ਇਹ ਹਰ ਸਾਲ ਧਾਰੀਵਾਲ ਬੱਚਿਆਂ ਦੇ ਹਸਪੀਟਲ ਦੇ ਵਿੱਚ ਜਿਹੜਾ ਇਹ ਸਾਡੀ ਆਰਗੇਨਾਈਜੇਸ਼ਨ ਜਿਹੜੀ ਆ, ਉਹਨਾਂ ਦੇ ਜਿਹੜੇ ਮਾਲਕ ਨੇ ਮੁਕੇਸ਼ ਜੀ, ਇਹਨਾਂ ਦੀ ਸਾਡੇ ਨਾਲ ਬਹੁਤ ਕੋਆਪਰੇਟ ਰਹੇ ਨੇ ਔਰ ਰਮਨ ਜੀ ਦੇ ਬ੍ਰਦਰ ਛੋਟੇ ਹਾਂਜੀ, ਉਹਨਾਂ ਦਾ ਸਾਡੇ ਨਾਲ ਰਿਹਾ।
ਜੀ,
Thank you.
ਇਹ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਜੀ। ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
Thank you. ਇਹ ਜਿਹੜਾ ਕੈਂਪ ਆ, ਅੱਠ ਨੌਂ ਸਾਲ ਤੋਂ ਹਰ ਸਾਲ ਲੱਗਦਾ ਵਾ। ਬੜਾ ਵਧੀਆ ਕੈਂਪ ਲੱਗਦਾ ਵਾ, ਬੜਾ ਇੱਕ ਸੇਵਾ ਵਾਲਾ ਕੰਮ ਹੈਗਾ ਵਾ। ਇਹ 'ਚ ਅੱਜ ਵੀ ਲੱਗਦਾ ਘੱਟੋ ਘੱਟ ਤਿੰਨ ਚਾਰ ਸੌ ਪੇਸ਼ੈਂਟ ਇੱਥੇ ਆਇਆ ਵਾ। ਸਭ ਨੇ ਸਲਾਹ ਲਈ ਹੈ ਡਾਕਟਰਾਂ ਦੀ, ਦਵਾਈਆਂ ਮਿਲੀਆਂ ਵਾ ਸਭ ਨੂੰ ਅਤੇ ਬਹੁਤ ਵਧੀਆ ਲੱਗਾ ਵਾ। Thank you ਜੀ।
ਅ, ਪਾਸੀ ਜੀ, ਕੀ ਕਹਿਣਾ ਚਾਹੁੰਦੇ ਆ? ਕਿਹੜੇ ਕਿਹੜੇ ਡਾਕਟਰ ਇੱਥੇ ਪੁੱਜੇ ਸੀ ਔਰ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ, ਮਰੀਜ਼ਾਂ ਵਿੱਚ ਕਿਵੇਂ ਦਾ ਉਤਸ਼ਾਹ ਰਿਹਾ?
ਕਾਫੀ ਹੱਦ ਤੱਕ ਜਿਹੜੀਆਂ ਬਿਮਾਰੀਆਂ ਦੀ ਡਾਇਗਨੋਜੀਸ਼ਨ ਇੱਥੇ ਕੀਤੀ ਗਈ ਹੈ ਔਰ ਡਾਕਟਰ ਮਾਨ, ਡਾਕਟਰ ਸ਼ਮਸ਼ੇਰ ਔਰ ਡਾਕਟਰ ਹੱਡੀਆਂ ਦੇ ਪਰਮਪ੍ਰੀਤ ਔਰ ਅੱਛੇ ਅੱਛੇ ਡਾਕਟਰ ਜਿਹੜੇ ਸਾਰਿਆਂ ਨੇ ਇੱਥੇ ਫ੍ਰੀ ਚੈੱਕਅਪ ਕੀਤਾ, ਦਵਾਈਆਂ ਵੀ ਮਰੀਜ਼ਾਂ ਨੂੰ ਫ੍ਰੀ ਮਿਲੀਆਂ। ਔਰ ਮੇਰੇ ਖਿਆਲ ਨਾਲ ਇਹ ਪੰਜਾਬ ਕੇਸਰੀ ਦਾ ਬਹੁਤ ਸ਼ਾਨਦਾਰ ਉਪਰਾਲਾ ਵਾ, ਜੋ ਸਵਦੇਸ਼ ਚੋਪੜਾ ਜੀ ਨੂੰ ਇੱਕ ਬਹੁਤ ਵਧੀਆ ਸ਼ਰਧਾਂਜਲੀ ਦਿੰਦਾ ਵਾ। ਧੰਨਵਾਦ।
ਰਿੰਦਰ ਸਿੰਘ ਜੀ ਰਾਣਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਕਿਸ ਤਰ੍ਹਾਂ ਦੇ ਮਰੀਜ਼ਾਂ ਨੇ ਇੱਥੇ ਲਾਭ ਲਏ ਆ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਔਰ ਕਿਸ ਤਰ੍ਹਾਂ ਦਾ ਉਹਨਾਂ ਨੂੰ ਫਾਇਦਾ ਮਿਲਿਆ ਇੱਥੇ ਆ ਕੇ?
ਸਭ ਤੋਂ ਪਹਿਲਾਂ ਤੇ ਸਵਦੇਸ਼ ਚੋਪੜਾ ਜੀ ਨੂੰ ਸਾਡੇ ਵੱਲੋਂ ਬਹੁਤ-ਬਹੁਤ ਸ਼ਰਧਾਂਜਲੀ ਆ। ਉਹਨਾਂ ਦੀ ਦਸਵੀਂ ਬਰਸੀ ਦੇ ਉੱਤੇ ਅਸੀਂ ਸਾਰੇ ਕੈਮਿਸਟ ਆਰਗੇਨਾਈਜੇਸ਼ਨ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਸ਼ਰਧਾਂਜਲੀ ਪੇਸ਼ ਕਰਦੇ ਹਾਂ। ਕੈਂਪ ਦਾ ਮੁੱਖ ਉਦੇਸ਼ ਸੀਗਾ ਕਿ ਅਰਲੀ ਸਭ ਤੋਂ ਪਹਿਲਾਂ ਦੇ ਪ੍ਰੀਵੈਂਸ਼ਨ, ਅਰਲੀ ਡਿਟੈਕਸ਼ਨ ਔਰ ਟ੍ਰੀਟਮੈਂਟ। ਇਸ ਕੈਂਪ ਦੇ ਵਿੱਚ ਇਹ ਤਿੰਨੇ ਹੀ ਜਿਹੜੇ ਆ ਪਾਰਟਸ ਜਿਹੜੇ ਸੀਗੇ ਮੈਡੀਕਲ ਸਾਇੰਸ ਦੇ, ਉਹ ਸਾਰੇ ਜਿਹੜੇ ਬ- ਬਖੂਬੀ ਜਿਹੜੇ ਆ ਸਭ ਸਾਡੇ ਸੀਨੀਅਰ ਤੋਂ ਸੀਨੀਅਰ ਡਾਕਟਰਸ ਜਿਹੜੇ ਆ ਅ, ਜ਼ਿਲ੍ਹੇ ਦੇ, ਉਹਨਾਂ ਵੱਲੋਂ ਸਹਿਯੋਗ ਦੇ ਕੇ ਕੀਤਾ ਗਿਆ ਵਾ। ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਸੀਗੇ ਕਿ ਜਿਨ੍ਹਾਂ ਨੂੰ ਪ- ਪਤਾ ਹੀ ਨਹੀਂ ਸੀਗਾ ਕਿ ਉਹ ਕੁਝ ਇਹੋ ਜਿਹੀਆਂ ਦਵਾਈਆਂ ਅ, ਬਿਮਾਰੀਆਂ ਆਪਣੇ ਨਾਲ ਲੈ ਕੇ ਚੱਲ ਰਹੇ ਆ ਔਰ ਅੱਜ ਉਹਨਾਂ ਨੂੰ ਬਹੁਤ ਅਰਲੀ ਡਿਟੈਕਸ਼ਨ ਦੇ ਨਾਲ ਅਵੇਅਰ ਹੋਏ ਆ ਔਰ ਉਹ ਆਪਣਾ ਟ੍ਰੀਟਮੈਂਟ ਵੀ ਉੱਥੇ ਇੱਥੇ ਉਹਨਾਂ ਨੂੰ ਦਿੱਤਾ ਗਿਆ ਵਾ। ਨਾਲ ਦੀ ਨਾਲ ਜਿਹੜੀਆਂ ਕੁਝ ਦਿਨਾਂ ਲਈ ਉਹਨਾਂ ਨੂੰ ਫ੍ਰੀ ਮੈਡੀਸਨਸ ਵੀ ਪ੍ਰੋਵਾਈਡ ਕੀਤੀਆਂ ਗਈਆਂ ਵਾ, ਫ੍ਰੀ ਟੈਸਟ ਵੀ ਕੀਤੇ ਗਏ ਆ। ਔਰ ਇਸ ਤਰ੍ਹਾਂ ਦੇ ਨਾਰਮਲੀ ਹਰ ਕੋਈ ਆਪਣੇ ਘਰ ਦਾ ਜਿਸ ਤਰ੍ਹਾਂ ਕੋਈ ਵੀ ਕੋਈ ਫੰਕਸ਼ਨ ਹੁੰਦਾ ਵਾ, ਜਿਸ ਤਰ੍ਹਾਂ ਸਵਦੇਸ਼ ਚੋਪੜਾ ਜੀ ਦੀ ਅੱਜ ਅ, ਬਰਸੀ ਆ, ਉਹ ਆਪਣੇ ਘਰ ਜਾਂ ਕੁਝ ਫੰਕਸ਼ਨ ਕਰਕੇ ਜਿਹੜਾ ਉਹ ਉਹਨੂੰ ਮਨਾਉਂਦੇ ਆ, ਪਰ ਇਸ ਤਰੀਕਾ ਦੇ ਕੈਂਪ ਲਗਾ ਕੇ ਜਿਹੜੀ ਆ ਉਹ ਮਾਨਵਤਾ ਦੀ ਇੱਕ ਬਹੁਤ ਵੱਡੀ ਸੇਵਾ ਕੀਤੀ ਗਈ ਆ ਔਰ I hope ਕਿ ਇਨ ਫਿਊਚਰ ਵੀ ਜਿਹੜੀ ਆ ਇਹ ਚੱਲਦੀ ਰਹੇਗੀ। ਕੈਮਿਸਟ ਆਰਗੇਨਾਈਜੇਸ਼ਨ ਹਮੇਸ਼ਾ ਹੀ ਇਹਨਾਂ ਦੇ ਨਾਲ ਮੋਢਾ ਦੇ ਨਾਲ ਮੋਢਾ ਰੱਖ ਕੇ ਚੱਲਦੀ ਰਹੇਗੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਅਹ ਜਗਤਜੀਤ, ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਵਧੀਆ ਉਪਰਾਲਾ ਹੈ ਜੀ jagbani ਵੱਲੋਂ। ਇਹ ਹਰ ਸਾਲ ਐਤਕੀ ਦਸਵੀਂ ਬਰਸੀ ਉਹਨਾਂ ਦੀ, ਹਰ ਸਾਲ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ। ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਜਾਂਦਾ ਹੈ। ਅਸੀਂ ਕਹਿੰਦੇ ਇਹ ਸੇਵਾ ਹਰ ਸਾਲ ਸਾਨੂੰ ਇਹੀ ਮੌਕਾ ਦਿੱਤਾ ਜਾਵੇ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਔਰ ਇਸ ਦੌਰਾਨ ਅ, ਸਾਡੇ ਨਾਲ ਮੌਜੂਦ ਹਨ ਜਨਰਲ ਸਕੱਤਰ ਹੈ ਪਵਨ ਚਾਵਲਾ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਸਰ ਤੁਸੀਂ, ਅੱਜ ਕਿਹੜੇ ਕਿਹੜੇ ਡਾਕਟਰ ਇੱਥੇ, ਕਿਹੜੀਆਂ ਬਿਮਾਰੀਆਂ ਦੇ ਮਾਹਿਰ ਡਾਕਟਰ ਇੱਥੇ ਪੁੱਜੇ ਸਨ?
ਅ, ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਅੱਜ ਜਿਹੜਾ ਕੈਂਪ ਆ, ਤੇ ਇਹਦੇ ਵਿੱਚ M D doctor, eye specialist, ortho ਦੇ ਹੱਡੀਆਂ ਦੇ, ਜਿਨ੍ਹਾਂ ਨੇ ਜਾਂਚ ਕੀਤੀ ਹੈ ਮਰੀਜ਼ਾਂ ਦੀ, ਔਰ ਬਹੁਤ ਸੋਹਣੇ ਤਰੀਕੇ ਨਾਲ ਇੱਥੇ ਆਰਗੇਨਾਈਜ਼ ਕੀਤਾ ਗਿਆ ਕੈਮਿਸਟ ਆਰਗੇਨਾਈਜੇਸ਼ਨ ਅਤੇ ਅ, ਹਿੰਦ ਸਮਾਚਾਰ ਗਰੁੱਪ ਵੱਲੋਂ, ਜੋ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਸ਼ਰਧਾਂਜਲੀ ਤੇ ਇਹ ਦਸਵੀਂ ਬਰਸੀ ਦੇ ਜੋ ਕੈਂਪ ਲਗਾਇਆ ਜਾਂਦਾ ਮੈਡੀਕਲ ਦਾ, ਉਹਦੇ ਵਿੱਚ ਅ, ਬਹੁਤ ਵਧੀਆ ਤਰੀਕੇ ਨਾਲ ਦਵਾਈਆਂ ਤੇ ਸਾਰਾ ਕੁਝ ਨਾਲ ਪ੍ਰੋਵਾਈਡ ਕਰਾਈ ਗਈ ਹੈ ਪੇਸ਼ੈਂਟ ਨੂੰ, ਤੇ ਅਸੀਂ ਅ, ਸੱਚੇ ਦਿਲ ਨਾਲ ਧੰਨਵਾਦ ਕਰਦੇ ਹਾਂ ਹਿੰਦ ਸਮਾਚਾਰ ਗਰੁੱਪ ਦਾ। Thank you.
ਅ, ਸਾਡੇ ਨਾਲ ਇੱਥੇ ਸੀਆਈਏ ਸਟਾਫ ਤੋਂ ਇੰਚਾਰਜ ਨੇ ਪ੍ਰਭਜੀਤ ਸਿੰਘ ਜੀ, ਇੰਸਪੈਕਟਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਹ ਵੀ ਉਚੇਚਾ ਤੌਰ ਤੇ ਸ਼ਰਧਾਂਜਲੀ ਲੈਣ ਲਈ ਪੁੱਜੇ ਹਨ। ਉਹ ਕੀ ਕਹਿਣਾ ਚਾਹੁੰਦੇ ਹਨ? ਸਰ, ਕੀ ਕਹਿਣਾ ਚਾਹੁੰਦੇ ਆ ਕੈਂਪ 'ਚ ਆਏ ਜੀ?
ਬ੍ਰਦਰ, ਇਹ ਅੱਜ ਸੁਖਦੇਵ ਚੋਪੜਾ ਜੀ ਦੀ ਬਰਸੀ ਹੈ, ਜਿਹਦੇ ਸੰਬੰਧੀ ਅੱਜ ਇੱਥੇ ਇੱਕ ਕੈਂਪ ਲਗਾਇਆ ਗਿਆ ਵਾ, ਜਿਹੜਾ ਹਰ ਫ੍ਰੀ ਸਹੂਲਤ ਦਿੱਤੀ ਗਈ ਹੈ। ਇਹ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਵਾ jagbani ਵੱਲੋਂ। ਮੈਂ jagbani ਵੱਲੋਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਇਸ ਉਪਰਾਲੇ ਲਈ। Thank you.
ਇਸ ਮੌਕੇ ਸਮੂਹ ਮੈਂਬਰਾਂ ਨੇ ਇਸ ਕੈਂਪ ਦੀ ਕਾਫੀ ਸ਼ਲਾਘਾ ਕੀਤੀ ਔਰ ਔਰ ਇਸ ਦੌਰਾਨ ਵੱਡੀ ਗਿਣਤੀ ਸੈਂਕੜੇ ਮਰੀਜ਼ਾਂ ਨੇ ਇੱਥੇ ਕੈਂਪ ਵਿੱਚ ਪਹੁੰਚ ਕੇ ਇਸ ਦਾ ਲਾਭ ਪ੍ਰਾਪਤ ਕੀਤਾ ਹੈ। ਰਮਨ ਚਾਵਲਾ, jagbani ਟੀਵੀ, Tarn Taran.
Doctor Shamsher Singh, retired Director, Health and Family Welfare, Punjab. ਅੱਜ ਅਸੀਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੇ ਦਸਵੀਂ ਕੈਂਪ ਤੇ ਮੈਡੀਕਲ ਕੈਂਪ ਦੇ ਤੌਰ ਤੇ ਇੱਥੇ ਅਸੀਂ ਹਾਜ਼ਰ ਹੋਏ ਹਾਂ ਤੇ ਲੋਕਾਂ ਨੂੰ ਆਪਣੀਆਂ ਸੇਵਾਵਾਂ ਦਿੱਤੀਆਂ, ਕਿਉਂਕਿ ਮੈਂ ਮੈਡੀਕਲ ਸਪੈਸ਼ਲਿਸਟ ਹਾਂ। ਮੈਡੀਕਲ ਦੀਆਂ ਜਿੰਨੀਆਂ ਵੀ ਬਿਮਾਰੀਆਂ, ਉਹਨਾਂ ਬਾਰੇ ਲੋਕਾਂ ਨੂੰ ਅਸੀਂ ਦੇਖਿਆ, ਚੈੱਕਅਪ ਕੀਤਾ, ਫ੍ਰੀ ਦਵਾਈਆਂ ਦਿੱਤੀਆਂ, ਫ੍ਰੀ ਟੈਸਟ ਕੀਤੇ ਗਏ ਇੱਥੇ। ਇਹ ਕੈਂਪ ਜਿਹੜਾ ਲਗਭਗ ਹਰ ਸਾਲ ਹੀ ਲੱਗਦਾ ਹੈਗਾ ਤੇ ਅਸੀਂ ਹਰ ਸਾਲ ਹੀ ਇਹਨਾਂ ਦਾ ਕੈਂਪ ਦੇ ਵਿੱਚ ਸ਼ਮੂਲੀਅਤ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੋਂ ਵੀ ਜਿੰਨਾ ਚਿਰ ਅਸੀਂ ਵੀ ਤੰਦਰੁਸਤ ਰਹੇ, ਅਸੀਂ ਹਰ ਕੈਂਪ ਦੇ ਵਿੱਚ ਆਇਆ ਕਰਾਂਗੇ ਤੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਿਹਾ ਕਰਾਂਗੇ। ਇਹ ਗੱਲ ਵਰਣਨਯੋਗ ਹੈ ਵੀ ਇਹ ਜਿਹੜੇ ਕੈਂਪ ਹੈ ਮੈਡਮ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ, ਸਾਡੀ ਸਟੇਟ ਤੋਂ ਇਲਾਵਾ, ਸਾਡੇ ਜ਼ਿਲ੍ਹਿਆਂ ਤੋਂ ਇਲਾਵਾ ਹੋਰ ਸਟੇਟਾਂ ਦੇ ਵਿੱਚ ਵੀ ਲੱਗਦੇ ਹੈਗੇ ਆ ਤੇ ਹਰ ਸਾਲ ਇਹਨਾਂ ਦੀ ਜਿਹੜੀ ਬਰਸੀ ਨੂੰ ਜਿਹੜਾ ਸਮਰਪਿਤ ਜਿਹੜਾ ਕੀਤਾ ਜਾਂਦਾ। Thank you.
ਮੈਂ Rupinder Kaur Sandhu, State Joint Secretary, Youth Wing Punjab. ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ ਪੰਜਾਬ ਕੇਸਰੀ ਵੱਲੋਂ ਜੀ ਸ਼੍ਰੀ ਸ਼੍ਰੀਮਤੀ ਸਚਦੇਵਾ ਚੋਪੜਾ ਜੀ ਦਾ ਜਿਹੜਾ ਕਿ ਦਸਵੀਂ ਬਰਸੀ ਤੇ ਲਗਾਇਆ ਗਿਆ ਕੈਂਪ, ਜੋ ਕਿ ਹਰਿਆਣਾ, ਪੰਜਾਬ ਤੋਂ ਇਲਾਵਾ ਹੋਰ ਵੀ ਵੱਖ-ਵੱਖ ਦੇਸ਼ਾਂ ਅ, ਸ- ਪੰ- ਅ, ਸ- ਜ਼ਿਲ੍ਹਿਆਂ 'ਚ ਚੱਲ ਰਿਹਾ ਹੈ। ਇਹ ਬੜੇ ਵਧੀਆ ਸ਼ਲਾਘਾਯੋਗ ਇੱਕ ਕਦਮ ਆ, ਜਿਹਦੇ ਵਿੱਚ ਆਪਾਂ ਫ੍ਰੀ ਮੈਡੀਕਲ ਸਹੂਲਤਾਂ ਲੈ ਰਹੇ ਹਾਂ ਗਰੀਬ ਬੰਦਿਆਂ ਲਈ। ਇੱਥੇ ਵੱਖ-ਵੱਖ ਪੜ੍ਹੇ ਲਿਖੇ ਮੈਡੀਕਲ ਡਾਕਟਰਸ ਆ ਰਹੇ ਨੇ, ਜਿਹਦੇ ਕਿ ਜਿਹਨੂੰ ਵੀ ਚੈੱਕਅਪ ਦੀ ਲੋੜ ਆ ਉਹ ਇੱਥੇ ਕਰਦੇ ਨੇ, ਜਿੱਥੋਂ ਕਿ ਜੇ ਦਵਾਈ ਦੀ ਸਹੂਲਤ ਉਹ ਵੀ ਫ੍ਰੀ ਦੇ ਰਹੇ ਨੇ। ਇੱਕ ਬਹੁਤ ਹੀ ਵਧੀਆ ਜਿਹਨੂੰ ਕਹਿੰਦੇ ਆ ਉਪਰਾਲਾ ਆ। ਮੈਂ ਇਹਨਾਂ ਦੇ ਨਾਲ ਹਮੇਸ਼ਾ ਸਹਿਮਤ ਹਾਂ ਜੀ ਕਿ ਬਹੁਤ ਵਧੀਆ ਉਪਰਾਲਾ ਕਰਦੇ, ਜਿੱਥੇ ਸਾਨੂੰ ਨੀਡ ਹੋਈ ਅਸੀਂ ਉਹਨਾਂ ਦੇ ਨਾਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸੁਪਰਨਾ ਮਿੱਤਲ ਤਰਨ ਤਾਰਨ ਤੋਂ। ਅੱਜ ਅਸੀਂ ਇਸ ਪੰਜਾਬ ਕੇਸਰੀ ਵੱਲੋਂ ਆਰਗੇਨਾਈਜ਼ਡ ਇੱਕ ਕੈਂਪ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਮੈਮਰੀ ਵਿੱਚ ਇਹ ਕੈਂਪ ਆਰਗੇਨਾਈਜ਼ਡ ਹੈ ਆਲ ਓਵਰ ਪੰਜਾਬ, ਹਰਿਆਣਾ, ਹੋਰ ਵੇਰੀਅਸ ਥਾਵਾਂ ਤੇ, ਜਿੱਥੇ ਫ੍ਰੀ ਚੈੱਕਅਪ ਔਰ ਮੈਡੀਸਿਨਸ ਪ੍ਰੋਵਾਈਡ ਕਰੀਆਂ ਜਾ ਰਹੀਆਂ ਪੇਸ਼ੈਂਟਸ ਲਈ। ਸੋ ਇਹ ਬਹੁਤ ਅੱਛਾ ਔਰ ਇੱਕ ਵੈਰੀ, ਜਿਹਨੂੰ ਕਹਿ ਲਓ ਕਿ ਬਹੁਤ ਜ਼ਿਆਦਾ ਅ, ਇੱਕ ਨੀਡਫੁਲ ਕੈਂਪ ਹੈ ਫॉर ਐਵਰੀਬਡੀ, ਜੋ ਹਰ ਕੋਈ ਇਹਦਾ ਫਾਇਦਾ ਉਠਾਏ, and it is a good, ਇੱਕ ਸਿੰਸੀਅਰ ਓਨੈਸਟ ਉਪਰਾਲਾ ਹੈਗਾ ਜੀ ਪੰਜਾਬ ਕੇਸਰੀ ਵੱਲੋਂ। ਤੇ ਜ਼ਿਆਦਾ ਤੋਂ ਜ਼ਿਆਦਾ ਜਣੇ ਇਸ 'ਚ ਆਉਣ ਤੇ ਇਹਦਾ ਫਾਇਦਾ ਉਠਾਉਣ।
ਸ਼੍ਰੀ- ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਇਹ ਦਸਵੀਂ ਬਰਸੀ ਹੈ ਤੇ ਜਿਹੜੀ ਆ ਤਰਨਤਾਰਨ ਦੀ ਜਿਹੜੀ ਪ੍ਰੈਸ ਕਮਿਊਨਿਟੀ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਹੈ ਤੇ ਲੋਕਾਂ ਦੀ ਭਲਾਈ ਵਾਸਤੇ ਤੇ ਹਰ ਸਾਲ ਇਸ ਤਰ੍ਹਾਂ ਚੱਲਣਾ ਚਾਹੀਦਾ ਹੈ।
ਮੈਂ ਅਵਤਾਰ ਸਿੰਘ ਤਨੇਜਾ ਜੀ, President, Rice Miller Association Tarn Taran. ਇਹ ਜਿਹੜਾ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਇਹ ਦਸਵੀਂ ਬਰਸੀ ਦੇ ਸੰਬੰਧ 'ਚ ਜਿਹੜਾ ਤਰਨਤਾਰਨ ਧਾਲੀਵਾਲ ਨਰਸਿੰਗ ਹੋਮ ਦੇ ਕੈਂਪ ਲਗਾਇਆ ਗਿਆ, ਇਹ ਇੱਕ ਬਹੁਤ ਵਧੀਆ ਯਤਨ ਆ। ਇਹਦੇ ਨਾਲ ਜਿਹੜੇ ਆਮ ਲੋਕਾਂ ਨੂੰ ਇੱਕ ਸਹੂਲਤ ਮਿਲਦੀ ਆ, ਉਹ ਆਪਣਾ ਚੈੱਕਅਪ ਕਰਵਾ ਸਕਦੇ ਆ ਤੇ ਇਹਦੇ ਜਿਹੜੇ ਪ੍ਰਬੰਧਕ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਇਹ ਬਹੁਤ ਵਧੀਆ ਯਤਨ ਹੈ।
ਫਸਟ ਆਫ ਆਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਸ਼੍ਰੀਮਤੀ ਸਵਦੇਸ਼ ਚੋਪੜਾ ਜਿਨ੍ਹਾਂ ਦੀ ਦਸਵੀਂ ਬਰਸੀ ਦੇ ਉਪਲਕਸ਼ ਦੇ ਵਿੱਚ ਪੰਜਾਬ ਕੇਸਰੀ ਸਮੂਹ ਵੱਲੋਂ ਜ਼ਿਲ੍ਹਾ ਪੱਧਰ ਦਾ ਇੱਥੇ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਫ੍ਰੀ ਮੈਡੀਕਲ ਚੈੱਕਅਪ ਕੈਂਪ। ਇਹ ਇਹ ਬੜਾ ਵੱਡਾ ਉਪਰਾਲਾ ਹੈਗਾ ਹੈ ਔਰ ਮੈਂ ਐਪਰੀਸ਼ੀਏਟ ਕਰਦਾ ਹਾਂ ਸਾਰੇ ਪੰਜਾਬ ਕੇਸਰੀ ਸਮੂਹ ਨੂੰ ਔਰ ਖਾਸ ਕਰਕੇ ਲੋਕਲ ਲੀਡਰਸ ਨੂੰ, ਲੋਕਲ ਬ੍ਰਾਂਚ ਨੂੰ, ਰਮਨ ਜੀ ਨੂੰ, ਲੱਡੂ ਜੀ ਨੂੰ, ਜਿਨ੍ਹਾਂ ਨੇ ਵਿਸ਼ੇਸ਼ ਉਪਰਾਲਾ ਕਰਕੇ ਕੈਂਪ ਆਰਗੇਨਾਈਜ਼ ਕੀਤਾ ਹੈ। ਔਰ ਇਹ ਕੈਂਪ ਸਿਰਫ ਇੱਕ ਫਾਰਮੈਲਿਟੀ ਨਹੀਂ ਹੈ। ਇਸ ਕੈਂਪ ਦੇ ਵਿੱਚ ਮੈਂ ਦੇਖਿਆ ਕਿ ਬੜੇ ਹੀ ਐਕਸਪਰਟ ਔਰ ਐਕਸਪੀਰੀਅੰਸ ਡਾਕਟਰਸ ਇੱਥੇ ਬੈਠੇ ਮਰੀਜ਼ਾਂ ਦਾ ਇਲਾਜ ਕਰ ਰਹੇ ਹੈ। ਬਤੌਰ ਆਈਐਮਏ ਪ੍ਰੈਜ਼ੀਡੈਂਟ ਮੈਂ ਖੁਦ ਇੱਥੇ ਹਾਂ, ਸਰਜਨ ਹੈ, ਬਟ ਇਹ ਹੈ ਵੀ ਡਾਕਟਰ ਅਜੀਤ ਸਿੰਘ, ਜਿਨ੍ਹਾਂ ਦੀ ਪਤਾ ਨਹੀਂ ਪੈਂਤੀ ਚਾਲੀ ਸਾਲ ਦੀ ਸੇਵਾ ਹੈ, ਡਾਕਟਰ ਮੋਨਿਕਾ, ਡਾਕਟਰ ਸ਼ਮਸ਼ੇਰ, ਡਾਕਟਰ ਔਲਖ, ਕਿੰਨੇ ਬੰਦੇ ਇੱਥੇ ਬੈਠੇ ਆ ਜਿਹੜੇ ਕਿ ਆਪਣੇ ਆਪਣੇ ਕੰਮ ਛੱਡ ਕੇ ਇਸ ਕਾਮਨ ਕਾਜ਼ ਵਾਸਤੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਵਦੇਸ਼ ਚੋਪੜਾ ਜੀ ਨੂੰ ਇਸ ਕੈਂਪ ਦੇ ਵਿੱਚ ਸ਼ਾਮਲ ਹੋਏ ਨੇ ਔਰ ਆਪਣੀ ਸੇਵਾਵਾਂ ਦੇ ਰਹੇ ਨੇ। ਔਰ ਉਹਨਾਂ ਸਾਰਿਆਂ ਡਾਕਟਰਸ ਵੱਲੋਂ ਇਹ ਵੀ ਯਕੀਨ ਦਵਾਇਆ ਗਿਆ ਹੈ ਵੀ ਇਸ ਕੈਂਪ ਦੇ ਵਿੱਚ ਜੇ ਕਿਸੇ ਦਾ ਕੋਈ ਟੈਸਟ ਹੋਣਗੇ ਜਾਂ ਕੋਈ ਅੱਗੇ ਇਲਾਜ ਹੋਏਗਾ, ਉਹ ਵੀ ਬਹੁਤ ਹੀ ਕਿਫਾਇਤੀ ਦਰਾਂ ਦੇ ਉੱਪਰ ਕੀਤਾ ਜਾਏਗਾ। ਉਸ ਦੇ ਵਿੱਚ ਵੀ ਉਹਨਾਂ ਦੀ ਬਹੁਤ ਜ਼ਿਆਦਾ ਮਦਦ ਕੀਤੀ ਜਾਏਗੀ ਇਸ ਦੇ ਵਿੱਚ। ਸੋ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਆਯੂਸ਼ ਮਿੱਤਲ ਤਰਨ ਤਾਰਨ ਵੱਲੋਂ। ਅ, ਇਹ ਅੱਜ ਜੋ ਹੈ ਇੱਥੇ ਪੰਜਾਬ ਕੇਸਰੀ ਵੱਲੋਂ ਇੱਕ ਕੈਂਪ ਕੀਤਾ ਗਿਆ ਹੈ ਸ਼੍ਰੀਮਤੀ ਅ, ਸੁਦੇਸ਼ ਚੋਪੜਾ जी के अ, याद में। ये एक बहुत ही अच्छा, बहुत ही सुंदर इनिशिएटिव है। ये उन लोगों के लिए ज़रूरी है जो लोग अ, बड़े अस्पतालों, प्राइवेट अस्पतालों में जाके इलाज अफोर्ड नहीं कर सकते। ਇੱਥੇ जो है अलग अलग स्पेशलिटीज़ के डॉक्टर्स फ्री में कंसल्टेशन दे रहे हैं ਤੇ दवाइयाँ भी मुफ्त दी जा रही हैं। ਤੇ मेरी सबसे यही विनती है कि इस चीज़ का लाभ उठाएं ਤੇ अपने आप को बेहतर करें।
ਸਤਿ ਸ਼੍ਰੀ ਅਕਾਲ ਜੀ, ਮੈਂ ਲਖਵਿੰਦਰ ਸਿੰਘ ਪਾਗਲ, ਸਿਟੀ ਕਾਂਗਰਸ ਕਮੇਟੀ ਪ੍ਰੈਜ਼ੀਡੈਂਟ। ਜੋ ਅੱਜ jagbani ਵਾਲਿਆਂ ਦੇ ਸਹਿਯੋਗ ਨਾਲ ਇੱਥੇ ਕੈਂਪ ਲੱਗਿਆ, ਮੈਂ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਪੰਜਾਬ ਕੇਸਰੀ ਗਰੁੱਪ ਬਾਰੇ ਦੱਸਦਾ। ਸਰ, ਮੇਰਾ ਇਹਨਾਂ ਨਾਲ ਲਿੰਕ ਤਕਰੀਬਨ ਸੱਠ ਸਾਲ ਤੋਂ ਉੱਤੇ ਦਾ ਹੈ। ਮੇਰੇ ਫਾਦਰ ਸਾਹਿਬ ਦਾ ਸ਼ੁਰੂ ਤੋਂ ਹੀ ਹੈ। ਲਾਲਾ ਜਗਤ ਨਾਰਾਇਣ ਜੀ ਵੀ ਤਰਨਤਾਰਨ ਸਾਡੇ ਕੋਲ ਆ ਚੁੱਕੇ ਹੈ। ਬਹੁ ਵਿਜੇ ਜੀ ਨਾਲ ਆਪਣਾ ਘਰੇਲੂ ਪਿਆਰ ਹੈ, ਰਮੇਸ਼ ਜੀ ਨਾਲ ਵੀ ਸੀਗਾ। ਤਾਂ ਇਹ ਇੱਕ ਸਾਡੀ ਫੈਮਿਲੀ ਹੈ ਜਿਹੜੀ ਅੱਜ ਤੱਕ ਰਹੀ ਹੈ। ਹੁਣ ਵੀ ਅੱਜ ਤੱਕ ਨਾਚ ਜੀ ਹੋਏ, ਸਭ ਹੋਏ, ਪਿਆਰ ਨਾਲ ਮਿਲਦੇ ਆ, ਸਭ ਰਹਿੰਦੇ ਆ। ਇਹ ਜੋ ਉਪਰਾਲਾ ਕੀਤਾ ਨੇ, ਬਹੁਤ ਵਧੀਆ ਕੀਤਾ। ਮੈਂ ਭੈਣ ਜੀ ਉਹਨਾਂ ਨੂੰ ਬੜੀ ਵਾਰੀ ਮਿਲਿਆ, ਬਹੁਤ ਨਿੱਘੇ ਸੁਭਾਅ ਦੇ ਸਨ। ਜਿਸ ਵਕਤ ਵੀ ਮੈਂ ਆਪਣਾ ਪ੍ਰੋਗਰਾਮ ਹੁੰਦਾ ਸੀ ਉੱਥੇ ਉਹਨਾਂ ਦੇ, ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਆਪਣਾ ਲੋਕਾਂ ਨੂੰ ਦੇਣ ਵਾਸਤੇ, ਉਸ ਪ੍ਰੋਗਰਾਮ ਕਈ ਅਟੈਂਡ ਕੀਤੇ ਮੈਂ। ਉਹਨਾਂ ਪ੍ਰੋਗਰਾਮਾਂ 'ਚ ਮੈਨੂੰ ਮਿਲਦੇ ਰਹੇ, ਬੜੇ ਪਿਆਰ ਨਾਲ, ਉਹ ਬੜਾ ਸਤਿਕਾਰ ਦਿੰਦੇ।
ਜੀ ਸਰ, jagbani ਤੇ ਪੰਜਾਬ ਕੇਸਰੀ ਵੱਲੋਂ ਜੋ ਕੈਂਪ ਲਗਾਇਆ ਗਿਆ, ਬਹੁਤ ਵਧੀਆ। ਫ੍ਰੀ ਦਵਾਈਆਂ ਦਿੱਤੀਆਂ ਜਿਹੜੇ ਡਾਕਟਰ ਬਹੁਤ ਵਧੀਆ ਚੈੱਕਅਪ ਕਰ ਰਹੇ ਨੇ ਸਰ, ਬਹੁਤ ਵਧੀਆ। Thank.
नमस्कार जी, मेरा नाम डॉक्टर मुकेश कुमार, मैं एक मनोचिकित्सक हूँ और तरन तारण में प्रैक्टिस करता हूँ। आज हमारे मित्र श्री रमन चावला जी ने हमें पंजाब केसरी समूह द्वारा श्रीमती स्वदेश चोपड़ा जी की यादगार में उनकी दसवीं डेथ एनिवर्सरी के उपलक्ष्य में उन्होंने हेल्थ कैंप ऑर्गेनाइज़ किया है। इसमें हमारे तरन तारण के काफ़ी जाने माने डॉक्टर गण आए हैं और सब अपनी सेवाएं यहाँ पर प्रदान कर रहे हैं, जिससे काफ़ी मरीज़ों को मुफ्त इलाज का सौभाग्य प्राप्त हुआ है और दवाइयाँ भी उनको मुफ्त दी जा रही हैं। ऐसा पहले भी हर साल से हम इस अवसर पर आते रहे हैं और मैं काफ़ी प्रशंसा करता हूँ पंजाब केसरी समूह की इस तरह के मेडिकल हेल्थ कैंप ऑर्गेनाइज़ करने के लिए। धन्यवाद।
ਮੇਰਾ ਪੁੱਤ ਨਾਂ ਕਸ਼ਮੀਰ ਕੌਰ ਆ। Jagbani ਵਾਲਿਆਂ ਨੇ ਕੈਂਪ ਲਾਇਆ ਆ, ਮੈਂ ਦਵਾਈ ਲਈ ਆ ਤੇ ਬਹੁਤ ਸੋਹਣਾ ਲੱਗਾ। ਹਾਂਜੀ, ਮੇਰਾ ਲੱਕ ਬਹੁਤ ਦਰਦ ਕਰਦਾ ਆ।
ਦਵਾਈਆਂ ਮਿਲੀਆਂ?
ਹਾਂਜੀ ਹਾਂ, ਦਵਾਈਆਂ ਮਿਲੀਆਂ, ਸਾਰੀਆਂ ਦਵਾਈਆਂ ਮਿਲ ਗਈਆਂ। ਹਾਂਜੀ, ਬਹੁਤ ਵਧੀਆ ਲੱਗਾ।
ਕਿਵੇਂ ਲੱਗਾ ਤੁਹਾਨੂੰ ਇੱਥੇ?
ਹਾਂਜੀ।
ਨਾਮ ਵੰਸ਼ਦੀਪ ਸਿੰਘ ਆ ਤੇ ਇਹ ਅਲਰਜੀ ਚਮੜੀ ਵਾਲੇ ਡਾਕਟਰ ਨੂੰ ਦਿਖਾਇਆ ਤੇ ਅੱਖਾਂ ਵਾਲੇ ਨੂੰ, ਤੇ ਬਾਜ਼ਾਰੋਂ ਬੜੀਆਂ ਮਹਿੰਗੀਆਂ ਦਵਾਈਆਂ ਮਿਲਦੀਆਂ ਤੇ ਅਸੀਂ jagbani ਦੇ ਧੰਨਵਾਦ ਕਰਦੇ ਹਾਂ।
केसरी से आप जो ये सुविधाएं लगी हैं, ये हर शहर शहर में लगनी चाहिए, हर जगह जगह लगनी चाहिए। और जो एक बक्सी बनाई गई है, ये बहुत बढ़िया गल है और ये हर तरीके नाल मनाई जाए, हर लोग मनाए।
ये गांव गांव में लगनी चाहिए।
हाँ, ये गांव गांव में लगनी चाहिए।
आपको आज यहाँ पर आई क्या क्या मिला फ्री में?
मेरे भी ये टूक मिली, दवाइयाँ मिली और दोबारा फिर बुलाया।
ऐसे मिलनी चाहिए।
मिलनी चाहिए, हर जगह पर बार बार मिलनी चाहिए जी।